PB Today channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਇਸ ਵਕਤ Lasara ਪਿੰਡ 'ਚ ਖੜਾ ਹਾਂ, ਜਿੱਥੇ ਬਹੁਤ ਹੀ ਦੁਖਦਾਈ ਮਾਹੌਲ 'ਚ ਖੜੇ ਹਾਂ, ਕਿਉਂਕਿ ਇੱਥੇ ਦੱਸ ਦਈਏ ਕਿ ਇੱਥੇ ਇੱਕ ਤੀਹ ਚਾਲੀ ਸਾਲ ਤੋਂ ਜਿਹੜਾ ਗੁੱਜਰ ਪਰਿਵਾਰ ਵਸਿਆ ਹੋਇਆ ਹੈ। ਅ, ਲਗਭਗ ਇਹ ਜਿਹੜਾ ਦਰਿਆ ਪੈ ਜਾਂਦਾ ਸਤਲੁਜ ਦਰਿਆ, ਉਹਦੇ ਲਾਗੇ ਛਾਗੇ ਇਹਨਾਂ ਦਾ ਡੇਰਾ ਹੈ। ਸੋ ਇੱਥੇ ਅਚਾਨਕ ਜਿਹੜੀਆਂ ਇਹਨਾਂ ਦੀਆਂ ਗਿਆਰਾਂ ਮੱਝਾਂ ਦੀ ਡੈਥ ਹੋ ਗਈ, ਜੋ ਬਹੁਤ ਹੀ ਦੁਖਦਾਇਕ ਹੈ। ਦੱਸਿਆ ਜਾ ਰਿਹਾ ਕਿ ਉਹ ਜਿਹੜੀਆਂ ਮੱਝਾਂ ਸੀਗੀਆਂ ਬੜੀਆਂ ਕੀਮਤੀ ਸੀ। ਅ, ਬੜੇ ਅਫਸੋਸ ਦੀ ਗੱਲ ਇਹ ਵੀ ਹੈ ਕਿਉਂਕਿ ਅ, ਨਵਾਂ ਸ਼ਹਿਰ ਦੇ ਪਿੰਡ ਬਰਨਾਲਾ ਤੋਂ ਵੀ ਇਦਾਂ ਦੀ ਖਬਰ ਆਈ ਸੀ ਪਿੱਛੇ ਜਿਹੇ। ਉਸ ਤੋਂ ਬਾਅਦ ਇੱਕ ਬਹੁਤ ਗਰੀਬ ਫੈਮਿਲੀ ਸੀ ਇੱਥੇ ਅ, ਗੁੱਜਰ ਭਾਈਚਾਰੇ ਦੀ ਹੀ ਇੱਥੇ ਔੜ ਸੀ, ਉਹਦੀਆਂ ਵੀ ਤਿੰਨ ਮੱਝਾਂ ਜਿਹੜੀਆਂ ਉਹਨਾਂ ਦੀ ਡੈਥ ਹੋਈ ਸੀ। ਤੇ ਹੁਣ ਅੱਜ ਜਿਹੜਾ ਹੈ ਇਹ Lasara ਪਿੰਡ ਵਿੱਚ ਵੀ ਇਦਾਂ ਦੀ ਘਟਨਾ ਵਾਪਰੀ ਹੈ। ਤੇ ਮੈਂ ਪੁੱਛਿਆ ਕਿ ਇਹ ਇਹ ਕਾ- ਇਹਦਾ ਕੀ ਕਾਰਨ ਹੋਇਆ? ਇਹ ਕਹਿੰਦੇ ਕਿ ਅ, ਮੱਝਾਂ ਚਰਦੀਆਂ ਚਰਦੀਆਂ ਇੱਥੇ ਕੋਈ ਚਰਾਂਦਾ ਹੈਗੀਆਂ ਨੇ, ਖਾਲੀ ਜਗ੍ਹਾ ਹੈ ਜਿੱਥੇ ਚਾਰਦੇ ਆ ਪਸ਼ੂ, ਉੱਥੋਂ ਚਰਦੇ ਚਰਦੇ ਜਦੋਂ ਇਹ ਅ, ਅ, ਬੰਨ੍ਹ ਤੇ ਪਸ਼ੂ ਚੜ੍ਹਦੇ ਆ ਤੇ ਉੱਥੇ ਗਿਆਰਾਂ ਦੀਆਂ ਗਿਆਰਾਂ ਮੱਝਾਂ ਹੀ ਅ, ਡਿੱਗ ਪੈਂਦੀਆਂ, ਜਿਨ੍ਹਾਂ ਦੀ ਉੱਥੇ ਉਹ ਬੇਹੋਸ਼ ਹੋ ਜਾਂਦੀਆਂ, ਇਹਨਾਂ ਅਫਰਾ ਤਫਰੀ ਮੱਚ ਜਾਂਦੀ ਆ। ਉਸ ਤੋਂ ਬਾਅਦ ਇਹਨਾਂ ਡਾਕਟਰਾਂ ਦੀ ਟੀਮ ਨੂੰ ਅ, ਫੋਨ ਕਰਦੇ ਆ, ਉਹਨੇ ਆ ਕੇ ਦੋ ਚਾਰ ਮੱਝਾਂ ਬਚਾਈਆਂ ਵੀ, ਨਹੀਂ ਤਾਂ ਇਹ ਪੰਦਰਾਂ ਵੀਹ ਮੱਝਾਂ ਦਾ ਨੁਕਸਾਨ ਹੋਣਾ ਸੀ। ਸੋ ਸਾਡੀ ਟੀਮ ਵੱਲੋਂ ਵੀ ਬੇਨਤੀ ਹੈ ਅ, ਕਿ ਜਿਹੜਾ ਇਦਾਂ ਦੀਆਂ ਪਰਿਵਾਰ ਹੁੰਦਾ ਹੈ, ਇਹ ਬੜਾ ਮਿਹਨਤੀ ਪਰਿਵਾਰ ਹੈ। ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹਨਾਂ ਦੀਆਂ ਮੈਂ ਦੇਖ ਆਮ ਤੌਰ ਤੇ ਦੇਖਿਆ ਜਾਂਦਾ ਵੀ ਲੇਡੀਜ਼ ਵੀ ਅ, ਮੱਝਾਂ ਦੇ ਪਿੱਛੇ ਪਿੱਛੇ ਹੁੰਦੀਆਂ, ਬੜਾ ਸਖਤ ਮਿਹਨਤ ਕਰਕੇ ਨਹੀਂ ਇੱਥੋਂ ਤੱਕ ਲਿਆਉਣਾ ਹੁੰਦਾ, ਕਿਉਂਕਿ ਅ, ਫਿਰ ਇਹਨਾਂ ਦੀ ਕਿਤੇ ਨਾ ਕਿਤੇ ਸਰਕਾਰੀ ਤੌਰ ਤੇ ਅ, ਜਾਂ ਫਿਰ ਕੋਈ ਦਾਨੀ ਪੁਰਸ਼ ਇਹਨਾਂ ਦਾ ਕਿਤੇ ਨਾ ਕਿਤੇ ਅ, ਸਹਾਇਤਾ ਕਰਨੀ ਬਣਦੀ ਹੈ, ਕਿਉਂਕਿ ਪੰਜਾਬ ਹੈ, ਪੰਜਾਬ ਵਿੱਚ ਸਾਡੀ ਰੀਤ ਹੈ, ਪਰੰਪਰਾ ਹੈ ਕਿ ਜਿਹੜਾ ਕੋਈ ਬੰਦਾ ਅ, ਇਸ ਤਰ੍ਹਾਂ ਮਾੜੇ ਹਾਲਾਤਾਂ 'ਚ ਚਲੇ ਜਾਂਦਾ ਤੇ ਉਹਨੂੰ ਅਸੀਂ ਅ, ਡਿੱਗੇ ਉਹਨੂੰ ਅਸੀਂ ਚੱਕਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਸਾਡੀ ਬੇਨਤੀ ਵੀ ਇਹ ਹੈ ਕਿ ਕਿਸੇ ਨਾ ਕਿਸ ਤਰ੍ਹਾਂ ਇਹਨਾਂ ਦੀ ਹੈਲਪ ਕੀਤੀ ਜਾਵੇ। ਸੋ ਅਸੀਂ ਬਾਕੀ ਪਰਿਵਾਰਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਜੇ ਕੋਈ ਇਦਾਂ ਦੀ ਗੱਲਬਾਤ ਹੈ ਤਾਂ ਜਿੱਥੇ ਵੀ ਕੋਈ ਰਿਸਕ ਲੱਗਦਾ ਆ ਕਿ ਇੱਥੇ ਕੋਈ ਇਦਾਂ ਦੀ ਗੱਲਬਾਤ ਹੈ ਤੇ ਉੱਥੇ ਜਾਣ ਤੋਂ ਗੁਰੇਜ਼ ਕੀਤਾ ਜਾਵੇ, ਕਿਉਂਕਿ ਇਹ ਲਗਾਤਾਰ ਜਿਹੜੇ ਗੁੱਜਰ ਭਾਈਚਾਰੇ ਦਾ ਨੁਕਸਾਨ ਹੋ ਰਿਹਾ। ਸੋ ਅ, ਅਸੀਂ ਤੁਹਾਡੀ ਗੱਲਬਾਤ ਇਸ ਪਰਿਵਾਰ ਨਾਲ ਵੀ ਕਰਵਾਉਂਦੇ ਹਾਂ ਤੇ ਜਦ ਤੱਕ ਸਾਡਾ ਤੁਸੀਂ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ, ਜੇ ਤੁਸੀਂ ਫੇਸਬੁੱਕ ਤੇ ਉਹਨੂੰ ਫੋਲੋ ਜ਼ਰੂਰ ਕਰੋ, ਤਾਂ ਜੋ ਅਸੀਂ ਇਹ ਸਾਰੀਆਂ ਅ, ਗਤੀਵਿਧੀਆਂ ਇਲਾਕੇ ਭਰ ਦੀਆਂ ਨਹੀਂ ਸਗੋਂ ਪੂਰੇ ਪੰਜਾਬ ਦੀਆਂ ਜਿਹੜੀਆਂ ਗਤੀਵਿਧੀਆਂ ਤੁਹਾਡੇ ਤੱਕ ਪਹੁੰਚਾ ਸਕੀਏ। ਤੁਹਾਡਾ ਬਹੁਤ ਬਹੁਤ ਧੰਨਵਾਦ। ਅ, ਭਾਜੀ ਕੀ ਨਾਮ ਹੈ ਤੁਹਾਡਾ?
ਬਸ਼ੀਰ ਮੁਹੰਮਦ।
ਬਸ਼ੀਰ ਮੁਹੰਮਦ ਜੀ, ਕਿਹੜਾ ਪਿੰਡ ਹੈ ਇਹ?
Lasara.
ਇਹ ਕੀ ਕਾਰਨ ਹੋਇਆ ਜੀ ਜਿਹੜਾ ਮੱਝਾਂ ਦੀ ਤੁਹਾਡੇ ਮੌਤ ਹੋਈ ਆ? ਮੈਨੂੰ ਪਤਾ ਲੱਗਿਆ ਕਿ ਗਿਆਰਾਂ ਮੱਝਾਂ ਦੀ ਡੈਥ ਹੋ ਗਈ।
ਚਾਰਦੇ ਚਾਰਦੇ ਚਲੇ ਗਏ।
ਕਿੱਥੇ ਜੀ?
ਉੱਥੇ ਆਪਣੇ ਲਸਾੜੇ ਏਰੀਏ 'ਚ ਹੀ ਹੈ ਤੇ ਪੰਦਰੌੜ ਦਾ ਬੰਨਾ ਪੈਂਦਾ।
ਅੱਛਾ ਜੀ। ਜੀ।
ਉੱਥੇ ਇੱਕ ਬਰੂ ਵਾਲਾ ਖੇਤ ਸੀਗਾ, ਪਤਾ ਨਹੀਂ ਬਰੂ ਸੀ ਕੀ ਸੀ, ਉਹ ਉੱਥੇ ਮੱਝਾਂ ਡੀਂਗਣ ਲੱਗ ਪਈਆਂ।
ਜੀ। ਜੀ। ਅੱਛਾ ਜੀ।
ਗਿਆਰਾਂ ਡੰਗਰਾਂ ਦੀ ਉੱਥੇ ਹੀ ਮੌਤ ਹੋ ਗਈ ਸਿਰ ਮੌਕੇ ਤੇ।
ਨਹੀਂ, ਜਦੋਂ ਡਿੰਗਣ ਲੱਗ ਪਈਆਂ ਫਿਰ ਤੁਹਾਨੂੰ ਕੋਈ ਅਸਾਈਨਮੈਂਟ ਨਹੀਂ ਮਿਲਿਆ ਵੀ ਉਹ ਉੱਥੇ ਕੀ ਗੱਲ?
ਅਸੀਂ ਕਿਹਾ ਪਤਾ ਨਹੀਂ ਕਿਆ ਹੋ ਗਿਆ, ਕਿਆ ਨਹੀਂ ਹੋ ਗਿਆ।
ਜੀ।
ਅਸੀਂ ਪਾਣੀ 'ਚ ਸੁੱਟੀਆਂ, ਦੋ ਮੱਝਾਂ ਪਾਣੀ 'ਚ ਜਾ ਕੇ ਬਚ ਵੀ ਗਈਆਂ।
ਅੱਛਾ ਜੀ।
ਬਾਕੀ ਡਾਕਟਰਾਂ ਦੀ ਟੀਮ ਆ ਗਈ, ਡਾਕਟਰਾਂ ਨੇ ਟੀਕੇ ਲਾ ਦਿੱਤੇ।
ਤੇ ਗਿਆਰਾਂ ਡੰਗਰ ਸਾਡੇ ਖਤਮ ਹੋ ਗਏ ਉੱਥੇ।
ਜਦੋਂ ਮਤਲਬ ਉਹ ਡਿੱਗਣ ਲੱਗ ਪਈਆਂ ਤੇ ਉਹ ਡਿੱਗਣ ਲੱਗ ਪਈਆਂ, ਤੁਸੀਂ ਤੁਸੀਂ ਤੁਰੰਤ ਡਾਕਟਰਾਂ ਨੂੰ ਫੋਨ ਕਰ ਦਿੱਤਾ, ਟੀਮ ਨੂੰ?
ਉਸੇ ਵੇਲੇ।
ਇਹ ਕਿਹੜੇ ਪਿੰਡ ਤੋਂ ਜੀ?
ਅਸੀਂ Lasara ਜੀ।
ਇਹ ਲਸਾੜੇ ਡਿਸਪੈਂਸਰੀ ਹੈ?
ਹਾਂਜੀ ਜੀ।
ਤਾਂ ਫਿਰ ਉਹ ਡਾਕਟਰਾਂ ਨੇ ਅੱਗੇ ਕੀ ਕੀਤਾ ਜੀ?
ਉਹਨਾਂ ਨੇ ਆ ਕੇ ਸੈਫਲ ਲੈ ਗਿਆ ਤੇ ਉਹ ਡੰਗਰ ਮਰ ਸੀ ਗਏ ਤੇ ਦੋ ਮੱਝਾਂ ਸੀਗੀਆਂ, ਉਹਨਾਂ ਨੇ ਟੀਕੇ ਲਾਏ।
ਯਾਨੀ ਗਿਆਰਾਂ ਮੱਝਾਂ ਦੀ ਉਸ ਵੇਲੇ ਮੌਤ ਹੋ ਚੁੱਕੀ ਸੀ?
ਹਾਂਜੀ, ਜੀ, ਹਾਂ, ਉਹਨਾਂ ਦਾ ਬਲੱਡ ਵੀ ਲੈ ਕੇ ਗਏ ਆ।
ਜਿਹੜੀਆਂ ਦੋ ਤਿੰਨ ਸੀਗੀਆਂ, ਉਹਨੇ ਬਚਾ ਲਿਆ? ਅੱਛਾ, ਉਹ ਟੈਸਟ ਲਈ ਵੀ ਕੀ ਕੀ ਅ, ਕਾਰਨ ਹੋ ਸਕਦਾ?
ਜੀ, ਜੀ। ਜੀ ਜੀ ਜੀ।
ਤੇ ਤੁਹਾਡੇ ਮੁਤਾਬਕ ਕੀ ਕਾਰਨ ਹੋ ਸਕਦਾ ਜੀ?
ਵੀ ਹੁਣ ਸਰਕਾਰ ਦੀ ਮਰਜ਼ੀ ਆ ਤੇ ਗਰੀਬ ਆਦਮੀ ਆ।
ਨਹੀਂ ਨਹੀਂ ਨਹੀਂ, ਤੁਹਾਡੇ ਮੁਤਾਬਕ ਕੀ ਕਾਰਨ ਹੋ ਸਕਦਾ ਜਿਹੜੀਆਂ ਇੰਨੀਆਂ ਮੱਝਾਂ, ਐਡਾ ਨੁਕਸਾਨ, ਵੱਡਾ ਨੁਕਸਾਨ ਹੈ ਜੀ?
ਦੇਖੋ ਜੀ, ਜੋ ਮਰ ਤੇ ਗਈਆਂ, ਹੁਣ ਅਸੀਂ ਕਿਆ ਕਹਿ ਸਕਦੇ ਹਾਂ। ਕੋਈ ਜ਼ਹਿਰ ਹੋਊਗਾ ਖਾਧਾ ਜਾਂ ਕੋਈ ਬਰੂ ਖਾ, ਕਿਆ ਪਤਾ ਕਿਆ ਚੀਜ਼ ਖਾਧੀ ਸੀ, ਇਸ ਗੱਲ ਦਾ ਕੋਈ ਪਤਾ।
ਇਹ, ਅ, ਬਸ਼ੀਰ ਜੀ, ਇਹ ਮੰਨਿਆ ਜਾ ਰਿਹਾ ਕਿ ਗੁੱਜਰ ਫੈਮਲੀਆਂ ਜਿਹੜੀਆਂ, ਗੁੱਜਰ ਭਾਈਚਾਰਾ ਆ, ਉਹ ਪਸ਼ੂਆਂ 'ਚ ਬੜਾ ਐਕਸਪਰਟ ਮੰਨਿਆ ਜਾਂਦਾ, ਪਰੰਤੂ ਤੁਸੀਂ ਓਲਡ ਹੈ, ਤੁਸੀਂ ਅ, ਬਜ਼ੁਰਗ ਹੈ, ਮਤਲਬ ਤੁਹਾਡਾ ਪੂਰਾ ਤਜਰਬਾ ਹੋਣਾ ਕਿ ਪਸ਼ੂਆਂ ਨੂੰ ਕਿੱਦਾਂ ਸਾਂਭ ਸਾਂਭ ਸੰਭਾਲ ਕਰਨੀ ਹੈ, ਪਰੰਤੂ ਫਿਰ ਵੀ ਤੁਸੀਂ ਕਿੱਦਾਂ ਧੋਖਾ ਖਾ ਗਏ?
ਸਾਡਾ ਰੁਜ਼ਗਾਰ ਹੀ। ਉਹ ਖਾ ਗਿਆ ਧੋਖਾ, ਕਿਸਮਤ ਮਾੜੀ। ਕਿਆ ਪਤਾ ਸੀ ਕਿਆ ਚੀਜ਼ ਹੈ ਇਹਦੇ ਵਿੱਚ, ਪਤਾ ਨਹੀਂ ਕਿਸੇ ਨੇ ਦਵਾਈ ਸੁੱਟੀ ਸੀਗੀ ਜਾਂ ਕਿਆ ਹੈ, ਕਿਆ ਕਹਿ ਸਕਦੇ ਹਾਂ, ਜਾਂ ਕੋਈ ਬੂਟੀ ਸੀਗੀ।
ਹੂੰ
ਇਸ ਗੱਲ ਦਾ ਕੋਈ ਪਤਾ ਨਹੀਂ, ਜਾਂ ਰੱਬ ਜਾਣਦਾ।
ਪਰ ਫਿਰ ਵੀ ਗਿਆਰਾਂ ਮੱਝਾਂ ਅ, ਬਸ਼ੀਰ ਜੀ, ਬਹੁਤ ਹੋ ਜਾਂਦੀਆਂ, ਮਤਲਬ ਗਿਣਤੀ ਬਹੁਤ ਹੋ ਜਾਂਦੀ।
ਕਿਆ ਕਰੀਏ ਹੁਣ, ਮੌਤ ਨਾਲ ਕੋਈ ਜ਼ੋਰ ਹੈ?
ਓਕੇ, ਤੇ ਫਿਰ ਹੁਣ ਅ, ਨੁਕਸਾਨ ਤੁਹਾਡਾ ਕਿੰਨਾ ਕੁ ਹੋਇਆ ਜੀ?
ਸਾਡਾ ਹਿਸਾਬ ਲਾ ਲਓ ਗਿਆਰਾਂ ਮੱਝਾਂ ਹੈ।
ਜੀ।
ਚਾਰ ਪੰਜ ਝੋ ਛੇ ਝੋਟੀਆਂ ਜਿਹੜੀਆਂ ਸੀ ਗੱਭਣ ਹੋਣ ਵਾਲੀਆਂ ਸੀ ਤੇ ਬਾਕੀ ਛੋਟੀਆਂ ਕੱਟੀਆਂ ਸੀ ਦੋ ਦੋ ਸਾਲ ਦੀਆਂ।
ਜੀ। ਜੀ।
ਹਾਂਜੀ, ਨੁਕਸਾਨ ਹੈਗਾ ਹੀ ਆ ਦਸ ਕੁ ਲੱਖ ਦਾ।
ਜੀ, ਬੜਾ ਅ, ਬੜਾ ਸਦਮਾ, ਸਦਮੇ ਵਾਲੀ ਗੱਲ ਹੈ ਜੀ।
ਸਾਡੀ ਇਹੋ ਹੀ ਰੁਜ਼ਗਾਰ ਹੈ, ਸਾਡੇ ਕੋਲ ਹੋਰ ਕੁਝ ਨਹੀਂ ਹੈਗਾ ਬਗੈਰ ਇਹਨਾਂ ਡੰਗਰਾਂ ਤੋਂ। ਰਾਤ ਦਿਨ ਬੱਚੇ ਕਮਾਉਂਦੇ ਆ, ਆਪ ਨਾ ਕੋਈ ਅਨਪੜ੍ਹ ਬੰਦੇ ਆ। ਇਹਨਾਂ ਮੱਝਾਂ ਦਾ ਆਸਰਾ ਸਾਨੂੰ, ਹੋਰ ਕਿਸੇ ਦਾ ਆਸਰਾ ਨਹੀਂ।
ਕੁਛ ਮੰਗ ਕਰਦੇ ਹੋ ਅ, ਸਰਕਾਰਾਂ ਤੋਂ, ਕੁਛ ਦਾਨੀ ਪੁਰਸ਼ਾਂ ਤੋਂ?
ਹਾਂਜੀ ਹਾਂਜੀ, ਸਰਕਾਰ ਤੋਂ ਇਹ ਵੀ ਮੰਗ ਹੈ ਵੀ ਸਾਨੂੰ ਗਰੀਬਾਂ ਨੂੰ ਥੋੜ੍ਹੀ ਮਤੀ ਇਮਦਾਦ ਦੇ ਦੇਵੇ ਤੇ ਬੜੀ ਸ਼ੁਕਰੀਆ। ਇਹ ਗੱਲਬਾਤ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ। ਭਾਜੀ, ਕੀ ਨਾਮ ਤੁਹਾਡਾ?
ਮਸਤਾਨਾ ਸਿੰਘ ਭਾਜੀ, ਪਿੰਡ ਲਸਾੜੇ ਦੇ ਵਿੱਚ ਇਸ ਟਾਈਮ ਖੜੇ ਹੋਏ ਹਾਂ ਜੀ। ਇਹ ਮ- ਗੁੱਜਰ ਭਾਈਚਾਰਾ ਕਾਫੀ ਜੱਦੀ ਪੁਸ਼ਤੀ ਇੱਥੇ ਰਹਿ ਰਹੇ ਹੈ। ਇਹਨਾਂ ਦੀਆਂ ਅੱਜ ਤਕਰੀਬਨ ਤਕਰੀਬਨ ਦੱਸਣ ਦੇ ਮੁਤਾਬਕ ਗਿਆਰਾਂ ਬਾਰਾਂ ਮੱਝਾਂ ਦੀ ਡੈਥ ਹੋ ਚੁੱਕੀ ਹੈ। ਜਿੱਦਾਂ ਰੱਖ ਲਓ ਕੋਈ ਉੱਥੇ ਚਰਾਂਦ ਵਿੱਚ ਗਏ, ਜ਼ਹਿਰੀਲਾ ਮਤਲਬ ਕੁਛ ਪੱਠਾ ਖਾ ਲਿਆ ਜਾਂ ਬਰੂ ਦਾ ਦਾ- ਦੱਸ ਰਹੇ ਜ਼ਿਆਦਾ ਜੀ, ਉਹਦੇ ਨਾਲ ਬਾਰਾਂ ਮੱਝਾਂ ਦੀ ਡੈਥ ਹੋ ਚੁੱਕੀ ਹੈ। ਸੋ ਇਹਨਾਂ ਦੀ ਇਹੀ ਮੰਗ ਆ ਵੀ ਚਲੋ ਇਹਨਾਂ ਦੀ ਹੈਲਪ ਹੋ ਸਕੇ ਤਾਂ ਵਧੀਆ ਗੱਲ ਹੈ ਜੀ। ਇਸ ਟਾਈਮ ਸਾਰਾ ਪਰਿਵਾਰ ਬਹੁਤ ਸਦਮੇ 'ਚ ਹੈ ਜੀ। ਜਿੱਦਾਂ ਹੀ ਸਾਨੂੰ ਪਤਾ ਲੱਗਾ, ਅਸੀਂ ਵੀ ਇੱਥੇ ਪਿੰਡ ਵਾਸੀ ਪਹੁੰਚੇ, ਹੋਰ ਵੀ ਆਲੇ ਦੁਆਲੇ ਦੇ ਲੋਕ ਬਹੁਤ ਆਏ ਇੱਥੇ ਜੀ। ਇਹਨਾਂ ਦਾ ਅਫਸੋਸ ਸਾਂਝਾ ਕੀਤਾ ਜੀ। ਤਾਂ ਅਸੀਂ ਵੀ ਇਹੀ ਗੱਲ ਕਰਦੇ ਹਾਂ ਵੀ ਜਿੰਨਾ ਵੀ ਹੋ ਸਕੇ ਇਹਨਾਂ ਦੀ ਹੈਲਪ ਕੀਤੀ ਜਾਵੇ ਜੀ।